ਉਹ ਸੀ ਬਾਬੇ ਗਾਉਂਦੇ। ਅਸੀਂ ਨਿੱਕੇ ਹੁੰਦੇ ਦੇਖਦੇ ਹੁੰਦੇ ਸੀ, ਅਸੀਂ ਬਹੁਤ ਕਵੀਸ਼ਰਾਂ ਨੂੰ, ਢਾਡੀਆਂ ਨੂੰ, ਖਾਸ ਕਰਕੇ ਰਾਜਸੀ ਕਾਨਫਰੰਸਾਂ ਨੂੰ ਤੇ ਸਿੱਖਾਂ ਨੂੰ ਬੋਲਦੇ ਸੁਣਦੇ ਹੁੰਦੇ ਸੀ। ਤਾਂ ਮੈਂ ਸੋਚਦਾ ਸੀ ਕਿ ਗੁਰੂ ਸਾਹਿਬ ਦੀ ਜੋ ਬਾਣੀ ਕਹਿੰਦੀ ਆ, ਉਹਦੇ ਨਾਲ ਜੋ ਸਾਡੇ ਦੂਜੇ ਲੋਕ ਜੋ ਸੁਣਾਉਂਦੇ, ਕੋਈ ਸੰਬੰਧ ਤਾਂ ਹੈ ਨਹੀਂ। ਤੇ ਫਿਰ ਸੋਚਿਆ ਵੀ ਕੋਈ ਚੀਜ਼ ਤਾਂ ਹੋਊਗੀ ਜਿਹੜੀ ਅਸੀਂ ਗੁਰੂ ਦੇ ਸਨਮੁਖ ਕਹਿੰਦੇ ਆ, ਜਿਹੜੀ ਥੋੜ੍ਹੀ ਬਾਣੀ ਨਾਲ ਮਿਲਦੀ ਜੁਲਦੀ ਹੋਵੇ। ਤਾਂ ਫਿਰ ਸੀ ਕਿ ਸਿੱਖ ਗੁਰੂ ਸਨਮੁਖ ਜਿਹੜੀ ਅਰਦਾਸ ਕਰਦੇ ਆ, ਉਹ ਜ਼ਰੂਰ ਉਹਦੇ ਨਾਲ ਮਿਲਦੀ ਜੁਲਦੀ ਹੋਣੀ ਚਾਹੀਦੀ। ਪਰ ਥੋੜ੍ਹੀ ਉਮਰ ਦੇ ਵਾਧੇ ਨਾਲ ਜਾਂ ਜ਼ਿੰਦਗੀ ਦੇ ਅਨੁਭਵ ਨਾਲ ਦੇਖਿਆ ਕਿ ਉਹ ਵੀ ਬਹੁਤਾ ਕੋਈ ਸਾਡਾ ਮਿਲਦਾ ਨਹੀਂ ਹੈ। ਤੇ ਇਸ ਕਵਿਤਾ ਦਾ ਨਾਂ ਹੈ ਬਾਬੇ ਗਾਉਂਦੇ। ਬਾਬੇ ਗਾਉਂਦੇ ਤੋਂ ਭਾਵ ਕਿ ਗੁਰੂ ਸਾਹਿਬ ਕੀ ਕਹਿੰਦੇ ਆ ਤੇ ਅਸੀਂ ਅਰਦਾਸ 'ਚ ਹੁਣ ਤੱਕ ਕੀ ਕਹਿੰਦੇ ਆ ਤੇ ਉਹਦਾ ਕੀ ਜੋੜ ਮੇਲ ਕੀ ਬਣਦਾ, ਉਹ ਤੁਸੀਂ ਸਰਵਣ ਕਰੋਗੇ ਕਿ ਬਾਬੇ ਗਾਉਂਦੇ। ਬਾਬੇ ਗਾਉਂਦੇ ਜ਼ਰਰੇ ਜ਼ਰਰੇ ਤੋਂ ਪਾਰ ਬ੍ਰਹਿਮੰਡ ਦੇ ਪਸਾਰਿਆਂ ਨੂੰ। ਬਾਬੇ ਗਾਉਂਦੇ ਜ਼ਰਰੇ ਜ਼ਰਰੇ ਪਾਰ ਬ੍ਰਹਿਮੰਡ ਦੇ ਪਸਾਰਿਆਂ ਨੂੰ, ਅਸੀਂ ਧਿਆਈਏ ਪੰਜਾਂ ਤਖਤਾਂ ਗੁਰਦੁਆਰਿਆਂ ਨੂੰ। ਧਿਆਨ ਧਰੀਏ ਪਾਠ ਦੀਦਾਰ ਦਾ, ਕੋਈ ਦਖਲ ਨਾ ਹੋਏ ਵਿਚਾਰ ਦਾ, ਪਰ ਬਾਬੇ ਗਾਉਂਦੇ ਹਰ ਪ੍ਰੀਤ ਪਿਆਰੇ ਸ਼ਬਦ ਵਿਚਾਰੇ। ਬਾਬੇ ਗਾਉਂਦੇ ਤੀਰਥ ਸ਼ਬਦ ਵਿਚਾਰ ਅੰਤਰ ਗਿਆਨ। ਬਾਬੇ ਗਾਉਂਦੇ ਤੀਰਥ ਸ਼ਬਦ ਵਿਚਾਰ ਅੰਤਰ ਗਿਆਨ, ਅਸੀਂ ਕਹੀਏ ਬਖਸ਼ਿਓ ਜੀ ਸ੍ਰੀ ਅੰਮ੍ਰਿਤਸਰ ਦੇ ਦਰਸ਼ਨ ਇਸ਼ਨਾਨ। ਬਾਬੇ ਗਾਉਂਦੇ ਜਹ ਜਾਈਏ ਤਹਾਂ ਸੁਹੇਲੇ। ਬਾਬੇ ਗਾਉਂਦੇ ਜਹ ਜਾਈਏ ਤਹਾਂ ਸੁਹੇਲੇ, ਅਸੀਂ ਮੰਗੀਏ ਵਿਛੜੇ ਗੁਰਧਾਮਾਂ ਦੇ ਦਰਸ਼ਨ ਮੇਲੇ। ਬਾਬੇ ਗਾਉਂਦੇ ਨੀਚੀ ਹੂੰ ਅਤਿ ਨੀਚ, ਵੱਡਿਆਂ ਸਿਉ ਕਿਆ ਰੀਸ। ਬਾਬੇ ਗਾਉਂਦੇ ਨੀਚੀ ਹੂੰ ਅਤਿ ਨੀਚ, ਵੱਡਿਆਂ ਸਿਉ ਕਿਆ ਰੀਸ, ਪਰ ਸਾਨੂੰ ਚਾਹੀਦਾ ਬੋਲ ਬਾਲਾ, ਬਾਬਾ ਜੀ ਦਿਓ ਅਸੀਸ। ਬਾਬੇ ਗਾਉਂਦੇ ਬਿਨ ਬੋਲਿਆਂ ਸਭ ਕਿਛ ਜਾਣਦਾ, ਕਿਸ ਆਗੇ ਕੀਚੈ ਅਰਦਾਸ। ਬਾਬੇ ਗਾਉਂਦੇ ਬਿਨ ਬੋਲਿਆਂ ਸਭ ਕਿਛ ਜਾਣਦਾ, ਕਿਸ ਆਗੇ ਕੀਚੈ ਅਰਦਾਸ। ਸਾਨੂੰ ਨਹੀਂ ਧਰਵਾਸ, ਬੋਲ ਕੇ ਦਸੀਏ, ਬਾਬਾ ਜੀ ਦੇਖੋ ਤਿਲ ਫੁੱਲ ਭੇਟਾਵਾਂ ਸੰਗਤਾਂ ਲਿਆਈਆਂ ਨਾਲ। ਸਾਨੂੰ ਨਹੀਂ ਧਰਵਾਸ, ਬੋਲ ਕੇ ਦਸੀਏ, ਬਾਬਾ ਜੀ ਦੇਖੋ ਤਿਲ ਫੁੱਲ ਭੇਟਾਵਾਂ ਸੰਗਤਾਂ ਲਿਆਈਆਂ ਨਾਲ। ਬਾਬੇ ਗਾਉਂਦੇ ਮੂਰਖੋ ਕਰਤੇ ਕਾਏ ਧਨ ਮਾਲ। ਬਾਬੇ ਗਾਉਂਦੇ ਮਨਮੁਖ ਮੂੜ ਮਾਇਆ ਚਿੱਤ ਵਾਸ। ਬਾਬੇ ਗਾਉਂਦੇ ਮਨਮੁਖ ਮੂੜ ਮਾਇਆ ਚਿੱਤ ਵਾਸ, ਮਾਇਆ ਵੱਟੇ ਸਭ ਲਈ ਅਰਦਾਸ ਕਿ ਸਰਬੱਤ ਦੇ ਕਾਰਜ ਰਾਸ ਕਰਨੇ। ਬੁਰੇ ਵੀ ਬਰੀ, ਜ਼ਾਲਮ ਵੀ ਜੇਤੂ ਤੇ ਨਕਲਚੂ ਪਾਸ ਕਰਨੇ। ਬਾਬੇ ਗਾਉਂਦੇ ਜੋ ਤੁਧ ਭਾਵੈ ਸਾਈ ਭਲੀ ਕਾਰ। ਬਾਬੇ ਗਾਉਂਦੇ ਜੋ ਤੁਧ ਭਾਵੈ, ਜੋ ਤੁਧ ਭਾਵੈ ਸਾਈ ਭਲੀ ਕਾਰ, ਪਰ ਸਾਡੀ ਸੁਣੋ ਪੁਕਾਰ ਕਿ ਸਭ ਦੀਆਂ ਮਨੋਕਾਮਨਾ ਪੂਰੀਆਂ ਕਰ।
ਸਿਰਫ ਸੁੱਖ ਹੋਵੇ, ਦੁੱਖਾਂ ਤੋਂ ਦੂਰੀਆਂ ਕਰਨੀਆਂ। ਪਰ ਬਾਬੇ ਗਾਉਂਦੇ, ਨਾਨਕ ਬੋਲਣ ਝੱਖੜਾਂ, ਦੁੱਖ ਛੱਡ ਮੰਗੀਏ ਸੁੱਖ। ਬਾਬੇ ਗਾਈ ਜਾਂਦੇ ਤੇ ਮੁਸਕਰਾਈ ਜਾਂਦੇ, ਅਸੀਂ ਰਈਂ ਰਈਂ ਕਰੀ ਜਾਈਏ ਤੇ ਦਈਂ ਦਈਂ ਕਰੀ ਜਾਈਏ। ਉਧਰ ਗਾਉਣ ਨਹੀਂ ਮੁੱਕਦਾ, ਇੱਧਰ ਰੋਣ ਨਹੀਂ ਸੁੱਕਦਾ। ਉਧਰ ਗਾਉਣ ਨਹੀਂ ਮੁੱਕਦਾ, ਇੱਧਰ ਰੋਣ ਨਹੀਂ ਸੁੱਕਦਾ।